ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸੋ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਈ ਵਾਰ ਸਿੱਖਿਆ ਕਿ ਕਨਾਲ ਮਰਲੇ ਕਿੱਦਾਂ ਬਣਦੇ ਨੇ ਜਾਂ jamabandi ਦੇ ਵਿੱਚੋਂ ਕਨਾਲ ਮਰਲਿਆਂ ਦੇ ਵਿੱਚ ਹਿੱਸਾ ਕੱਢਣਾ ਸਿੱਖਿਆ, ਪਰ ਅੱਜ ਆਪਾਂ ਸਿੱਖਣ ਜਾ ਰਹੇ ਹਾਂ ਕਨਾਲ ਮਰਲਿਆਂ ਤੋਂ ਬਿੱਘੇ ਤੇ ਬਿਸਵੇ ਬਣਾਉਣਾ। ਬਹੁਤ ਹੀ ਸੌਖਾ ਤੇ ਸਿੰਪਲ ਫਾਰਮੂਲਾ ਹੈ, ਜੋ ਕਿ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਕਨਾਲ ਮਰਲਿਆਂ ਤੋਂ ਬਿੱਘੇ ਤੇ ਬਿਸਵੇ ਬਣਾਉਣ ਦੇ ਲਈ ਸਾਨੂੰ ਕਨਾਲ ਤੇ ਮਰਲੇ ਨੂੰ ਪਹਿਲਾਂ 3 ਨਾਲ ਗੁਣਾ, ਉਸ ਤੋਂ ਬਾਅਦ 5 ਨਾਲ ਡਿਵਾਈਡ ਕਰਨਾ ਹੋਵੇਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, 5 ਕਨਾਲ 10 ਮਰਲੇ, ਇਸ ਦੇ ਬਿੱਘੇ ਤੇ ਬਿਸਵੇ ਬਣਾਉਣ ਲਈ ਪਹਿਲਾਂ ਸਾਨੂੰ 3 ਨਾਲ ਮਲਟੀਪਲਾਈ ਕਰਨਾ ਹੋਵੇਗਾ। 5 ਕਨਾਲ 10 ਮਰਲੇ, ਜਦੋਂ ਅਸੀਂ 10 ਮਰਲਿਆਂ ਨੂੰ 3 ਨਾਲ ਮਲਟੀਪਲਾਈ ਭਾਵ ਗੁਣਾ ਕਰਾਂਗੇ ਤਾਂ ਸਾਡੇ ਕੋਲ 30 ਆ ਜਾਣਗੇ, ਤੇ 5 ਕਨਾਲ ਨੂੰ 3 ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲ 15 ਆ ਜਾਣਗੇ। ਉਸ ਤੋਂ ਬਾਅਦ ਦੋਨਾਂ ਹੀ ਰਕਮਾਂ ਨੂੰ ਅਸੀਂ 5 ਤੇ ਡਿਵਾਈਡ ਭਾਵ ਭਾਗ ਕਰ ਦਾਂਗੇ। 30 ਨੂੰ 5 ਤੇ ਡਿਵਾਈਡ ਕਰਾਂਗੇ ਤਾਂ ਸਾਡੇ ਕੋਲ 6 ਤੇ 15 ਨੂੰ 5 ਤੇ ਡਿਵਾਈਡ ਕਰਾਂਗੇ ਤਾਂ ਸਾਡੇ ਕੋਲ 3, ਭਾਵ ਸਾਡੇ ਕੋਲ 3 ਵਿੱਘੇ ਤੇ 6 ਬਿਸਵੇ ਆ ਜਾਣਗੇ। ਇਸੇ ਤਰ੍ਹਾਂ ਹੀ ਆਪਾਂ ਇੱਕ ਹੋਰ ਰਕਮ ਲੈਂਦੇ ਹਾਂ। ਹਾਂਜੀ ਦੋਸਤੋ, ਹੁਣ ਅਸੀਂ 30 ਕਨਾਲ ਤੇ 4 ਮਰਲੇ ਨੂੰ ਜਿਹੜਾ 3/5 ਨਾਲ ਪਹਿਲਾਂ ਮਲਟੀਪਲਾਈ 3 ਨਾਲ ਤੇ ਉਸ ਤੋਂ ਬਾਅਦ 5 ਨਾਲ ਡਿਵਾਈਡ ਕਰਾਂਗੇ। 30 ਕਨਾਲ 4 ਮਰਲੇ ਨੂੰ ਜਦੋਂ ਅਸੀਂ 4 ਨੂੰ 3 ਨਾਲ ਗੁਣਾ ਕਰਦੇ ਤਾਂ ਸਾਡੇ ਕੋਲ 12, ਤੇ 30 ਨੂੰ ਕਨਾਲ ਨੂੰ ਜਦੋਂ ਅਸੀਂ 3 ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲ 90 ਆਨਸਰ ਆਉਂਦਾ ਹੈ। 90 ਅਤੇ 12 ਨੂੰ ਦੋਵਾਂ ਨੂੰ ਹੀ ਆਪਾਂ ਜਦੋਂ 5 ਤੇ ਡਿਵਾਈਡ ਕਰਦੇ ਹਾਂ ਤਾਂ 12 ਨੂੰ 5 ਤੇ ਡਿਵਾਈਡ ਕਰਕੇ ਸਾਡੇ ਕੋਲ 2 ਬਿਸਵੇ ਤੇ 8 ਬਿਸਵਾਸੀਆਂ, ਤੇ 90 ਨੂੰ 5 ਤੇ ਡਿਵਾਈਡ ਕਰਾਂਗੇ ਤਾਂ ਸਾਡੇ ਕੋਲ 18 ਆਨਸਰ ਆ ਜਾਏਗਾ, ਭਾਵ 18 ਵਿੱਘੇ। 2 ਬਿਸਵੇ ਤੇ 8 ਬਿਸਵਾਸੀਆਂ ਕਿੱਦਾਂ ਬਣੀਆਂ? ਜਦੋਂ ਅਸੀਂ 12 ਨੂੰ 5 ਤੇ ਡਿਵਾਈਡ ਕਰਦੇ ਹਾਂ ਤਾਂ ਸਾਡੇ ਕੋਲ ਜੋ ਆਨਸਰ ਆਉਂਦਾ ਹੈ ਉਹ 2.4 ਆਉਂਦਾ ਹੈ। ਸੋ ਜਦੋਂ ਵੀ ਪੁਆਇੰਟਾਂ ਦੇ ਵਿੱਚ ਆਨਸਰ ਆਵੇ ਤਾਂ ਪੁਆਇੰਟ ਦਾ ਜੋ ਅਗਲਾ ਅੱਖਰ ਆਉਂਦਾ ਉਹ ਸਾਡੇ ਕੋਲ ਬਿਸਵੇ ਹੁੰਦੇ ਆ, ਅਤੇ ਪੁਆਇੰਟ ਦੇ ਅਗਲੇ ਅੱਖਰ ਨੂੰ ਅਸੀਂ ਡਬਲ ਕਰਾਂਗੇ ਤਾਂ ਉਹ ਸਾਡੇ ਕੋਲ ਵਿਸਵਾਸੀਆਂ ਬਣ ਜਾਂਦੀਆਂ ਨੇ। ਸੋ ਅੱਜ ਦੀ ਵੀਡੀਓ ਸ਼ਾਰਟ ਵਿੱਚ ਸੀ। ਜੇਕਰ ਤੁਹਾਨੂੰ ਕੁਝ ਵੀ ਨਹੀਂ ਸਮਝ ਆਇਆ ਹੋਵੇ ਤਾਂ ਉਸ ਦੇ ਲਈ ਤੁਸੀਂ ਕਮੈਂਟ ਕਰ ਸਕਦੇ ਹੋ। ਅਗਲੀ ਵੀਡੀਓ ਆਪਾਂ ਇਸ ਵਿਸ਼ੇ ਤੇ ਜਿਹੜਾ ਡਿਟੇਲ ਵਿੱਚ ਬਣਾ ਦੇਵਾਂਗੇ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ। ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਉੱਤੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।